ਘੱਟੋ ਘੱਟ ਕਿਸਾਨ ਨੂੰ ਜਿਉਂਦਾ ਰੱਖਣ ਵਾਸਤੇ ਉਹਨੂੰ ਘੱਟੋ ਘੱਟ ਸਮਰਥਨ ਮੁੱਲ ਦਿੱਤਾ ਜਾਵੇ, ਇਹ ਐਮਐਸਪੀ ਹੈ। ਸੋ ਘੱਟੋ ਘੱਟ ਸਮਰਥਨ ਮੁੱਲ ਹੈ ਜਿਹੜਾ, ਤੇ ਫਸਲਾਂ ਉਦੋਂ ਘੱਟ ਵਿਕ ਰਹੀਆਂ, ਉਹ ਕਿਉਂ ਵਿਕ ਰਹੀਆਂ? ਉਹਦੇ ਤੇ ਗਰੰਟੀ ਕਾਨੂੰਨ ਬਣੇ। ਸਾਰੀਆਂ ਫਸਲਾਂ ਤੁਸੀਂ ਐਮਐਸਪੀ ਦੇ ਰਹੇ ਹੋ, ਉਹਨਾਂ ਤੇ ਗਰੰਟੀ ਕਾਨੂੰਨ ਕਰੋ। ਜਿਹੜੇ ਮੋਰਚੇ ਆ ਦੋਹੇ, ਜਿੱਡਾ ਟਿੱਕਰੀ ਤੇ ਸ਼ੰਭੂ ਸਿੰਘੂ ਸੀ, ਓਡਾ ਹੀ ਸ਼ੰਭੂ ਤੇ ਖਨੌਰੀ ਬਣ ਚੁੱਕਿਆ। ਸੰਘਰਸ਼ ਦੇ ਉੱਤੇ ਤੋਹਮਤਾਂ ਲਾ ਰਹੇ ਆ।
ਹੁਣ ਤਾਂ ਚੋਣ ਜਾਬਤਾ ਲੱਗ ਜਾਣਾ, ਉਹਦਾ ਵੀ ਬਹਾਨਾ ਬਣ ਜਾਣਾ।
ਦੇਖੋ, ਸੰਘਰਸ਼ ਦਾ ਚੋਣ ਜਾਬਤੇ ਨਾਲ ਨਹੀਂ ਕੋਈ ਸੰਬੰਧ ਹੁੰਦਾ। ਚੋਣ ਜਾਬਤਾ ਕਿੰਨਾ ਕੁ ਚਿਰ ਲੱਗ ਜੂ? ਪ੍ਰੋਗਰਾਮ ਵਧਣਗੇ। ਹੋ ਸਕਦਾ ਰੇਲਵੇ ਟਰੈਕ ਚਾਰ ਘੰਟਿਆਂ ਤੋਂ ਬਾਅਦ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਇਹ ਅਣਮਿੱਥੇ ਸਮੇਂ ਦਾ ਵੀ ਹੋ ਸਕਦਾ, ਇਹ ਲੜਾਈ ਵੱਡੀ ਹੋ।
ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਨਾ। ਤਾਂ ਲੰਬੇ ਸਮੇਂ ਤੋਂ ਹਰਿਆਣਾ ਦੇ ਬਾਰਡਰਾਂ ਤੇ ਕਿਸਾਨ ਜਥੇਬੰਦੀਆਂ ਬੈਠੀਆਂ, ਖਾਸ ਕਰਕੇ ਦੋ ਫੋਰਮਾਂ ਦੇ ਉੱਥੇ ਜਿਹੜੇ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਹੇ ਨੇ, ਤੇ ਅੱਜ ਉਹਨਾਂ ਵੱਲੋਂ ਇੱਕ ਐਲਾਨ ਕੀਤਾ ਸੀਗਾ ਪੂਰੇ ਪੰਜਾਬ ਦੇ ਵਿੱਚ ਰੇਲਾਂ ਰੋਕੀਆਂ ਜਾਣਗੀਆਂ, ਰੇਲਾਂ ਦੇ ਟਰੈਕ ਰੋਕੇ ਜਾਣਗੇ। ਤਸਵੀਰਾਂ ਤੁਹਾਡੇ ਨਾਲ ਫਰੀਦਕੋਟ ਦੀਆਂ ਸਾਂਝੀਆਂ ਕਰਦੇ ਹਾਂ। ਫਰੀਦਕੋਟ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਜਿਹੜਾ ਵੱਡੀ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਪਹੁੰਚੇ ਨੇ, ਤਾਂ ਉਹ ਰੇਲਵੇ ਟਰੈਕ ਦੇ ਉੱਤੇ ਆਪਣੀਆਂ ਦਰੀਆਂ ਵਿਛਾ ਕੇ ਦੇਖ ਸਕਦੇ ਹੋ ਤੁਸੀਂ ਬੈਠੇ ਹੋਏ ਨੇ। ਤਾਂ ਲੰਬੇ ਸਮੇਂ ਤੋਂ ਜਿਹੜਾ ਸੰਘਰਸ਼ ਚੱਲ ਰਿਹਾ ਇਹਨਾਂ ਦਾ, ਕੇਂਦਰ ਸਰਕਾਰ ਸਾਹਮਣੇ ਜਿਹੜੀਆਂ ਇਹਦੀਆਂ ਪੈਂਡਿੰਗ ਮੰਗਾਂ ਉਹਨਾਂ ਨੂੰ ਪੂਰੀਆਂ ਕਰਨ ਲਈ ਲਗਾਤਾਰ ਇਹਨਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ। ਹਾਲਾਂਕਿ ਦਿੱਲੀ ਨੂੰ ਕੂਚ ਕਰਨ ਦੀ ਇਹਨਾਂ ਨੇ ਕਾਲ ਦਿੱਤੀ ਗਈ ਸੀ, ਪਰ ਹਰਿਆਣਾ ਦੇ ਬਾਰਡਰਾਂ ਤੇ ਇਹਨਾਂ ਨੂੰ ਰੋਕਿਆ ਗਿਆ ਤੇ ਹੁਣ ਦੋ ਬਾਰਡਰਾਂ ਤੇ, ਸ਼ੰਭੂ ਤੇ ਖਨੌਰੀ ਬਾਰਡਰ ਤੇ ਪੱਕੇ ਤਰੀਕੇ ਦੇ ਨਾਲ ਇਹਨਾਂ ਵੱਲੋਂ ਸੰਘਰਸ਼ ਸ਼ੁਰੂ ਕਰ ਦਿੱਤਾ, ਉੱਥੇ ਧਰਨੇ ਲਗਾ ਦਿੱਤੇ ਨੇ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਇਹਨਾਂ ਵੱਲੋਂ ਰੇਲਾਂ ਰੋਕੀਆਂ ਗਈਆਂ ਨੇ। ਪੰਜਾਬ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਗੱਲਬਾਤ ਵੀ ਕਰਾਂਗੇ, ਕਿਉਂਕਿ ਹਾਲਾਂਕਿ ਕੇਂਦਰ ਸਰਕਾਰ ਦੇ ਲਗਾਤਾਰ ਇਹਨਾਂ ਦੀਆਂ ਮੀਟਿੰਗਾਂ ਹੋਈਆਂ, ਮੀਟਿੰਗਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਡਿਮਾਂਡ ਵੀ ਕੀਤੀ ਹੈ। ਕੇਂਦਰ ਸਰਕਾਰ ਨੇ ਕਿਹਾ ਹੈ ਕਿ ਅਸੀਂ ਤੁਹਾਡੀਆਂ ਜਿਹੜੀਆਂ ਮੰਗਾਂ ਉਹ ਮੰਨਣ ਦੀ ਕੋਸ਼ਿਸ਼ ਕਰਦੇ ਹਾਂ, ਮੰਗਾਂ ਉਹ ਮੰਨੀਆਂ ਵੀ ਜਾਣਗੀਆਂ। ਚਾਰ ਤੋਂ ਪੰਜ ਮੰਗਾਂ ਜਿਹੜੀਆਂ ਐਮਐਸਪੀ ਨੂੰ ਲੈ ਕੇ ਜਾਂ ਹੋਰ ਮੰਗਾਂ ਉਹ ਮੰਨਣ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਬਾਵਜੂਦ ਵੀ ਇਹਨਾਂ ਨੂੰ ਪੰਜਾਬ ਦੀਆਂ ਰੇਲਾਂ ਦੇ ਜਿਹੜੇ ਟਰੈਕ ਰੋਕਣੇ ਪਏ, ਕਾਰਨ ਕੀ ਹੈ? ਗੱਲਬਾਤ ਕਰਦੇ ਹਾਂ, ਸਾਡੇ ਨਾਲ ਪ੍ਰਧਾਨ ਜੀ ਨਾਲ ਹੈ। ਪ੍ਰਧਾਨ ਜੀ, ਕੀ ਕਾਰਨ ਹੈ? ਇੱਕ ਤੁਹਾਡਾ ਬਾਰਡਰਾਂ ਤੇ ਸੰਘਰਸ਼ ਚੱਲ ਰਿਹਾ ਹੈ, ਦੂਜਾ ਅੱਜ ਪੂਰੇ ਪੰਜਾਬ ਦੇ ਵਿੱਚ ਐਲਾਨ ਕਰਤਾ ਹੈ ਕਿ ਜਿਹੜੇ ਰੇਲਾਂ ਦੇ ਟਰੈਕ ਆ ਚਾਰ ਘੰਟੇ ਲਈ ਰੋਕੇ ਜਾਣਗੇ।
ਵੇਖੋ, ਕਾਰਨ ਹੈ ਜਿਹੜਾ ਉਹ ਅੱਜ ਪੂਰੀ ਦੁਨੀਆ ਜਾਣਦੀ ਹੈ ਕਿ ਭਾਰਤ ਦੇਸ਼ ਦਾ ਕਿਸਾਨ ਆਪਦੀਆਂ ਹੱਕੀ ਮੰਗਾਂ ਨੂੰ ਲੈ ਕੇ ਜਾਂ ਭਾਰਤ ਸਰਕਾਰ ਵੱਲੋਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਜਾਂ ਪਿਛਲਾ ਵੱਡਾ ਕਿਸਾਨ ਅੰਦੋਲਨ ਤੇਰਾਂ ਮਹੀਨਿਆਂ ਦਾ, ਉਹਦੇ ਵਿੱਚ ਜੋ ਲੋਕਾਂ ਦੇ ਨਾਲ ਕਮਿਟਮੈਂਟ ਕੀਤੀ, ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹਦੇ ਤੋਂ ਸਰਕਾਰ ਸਾਫ਼ ਮੁੱਕਰ ਚੁੱਕੀ ਹੈ। ਕਿਸਾਨਾਂ ਦਾ ਕਰਜ਼ਾ, ਜਿਹੜੇ ਐਮਐਸਪੀ ਗਰੰਟੀ ਕਾਨੂੰਨ ਸੀ ਟੂ ਪਲੱਸ ਪੰਜਾਹ ਮੁਤਾਬਕ ਫਸਲਾਂ ਦੇ ਭਾਅ ਲੈਣੇ, ਉਹਨਾਂ ਸਾਰੀਆਂ ਮੰਗਾਂ ਤੋਂ ਭਾਰਤ ਸਰਕਾਰ ਮੁੱਕਰ ਚੁੱਕੀ ਹੈ ਔਰ ਭਾਰਤ ਸਰਕਾਰ ਦਾ ਜਿਹੜਾ ਕਾਰਜਕਾਲ ਆ ਉਹ ਖਤਮ ਹੋਣ ਕਿਨਾਰੇ ਅੱਜ। ਤਾਂ ਅੱਜ ਦੇਸ਼ ਦੇ ਕਿਸਾਨਾਂ ਨੇ ਆਪਦਾ ਇਨ ਮੌਕੇ ਦੇ ਉੱਤੇ ਉਹ ਮੰਗਾਂ ਸਰਕਾਰ ਤੋਂ ਮਨਾਉਣ ਲਈ ਪਿਛਲੀ ਤੇਰਾਂ ਫਰਵਰੀ ਤੋਂ ਲੈ ਕੇ ਬਾਰਡਰਾਂ ਦੇ ਉੱਤੇ ਡਟੇ ਹੋਏ ਆ। ਸ਼ੰਭੂ ਬਾਰਡਰ, ਖਨੌਰੀ ਬਾਰਡਰ, ਉੱਥੇ ਜਿਹੜਾ ਸਾਡੇ ਨਾਲ ਸਲੂਕ ਕੀਤਾ ਗਿਆ ਭਾਰਤ ਸਰਕਾਰ ਨੂੰ। ਅਸੀਂ ਦਿੱਲੀ ਚੱਲੇ ਸੀ, ਆਪਦੀ ਰਾਜਧਾਨੀ ਦੇ ਵਿੱਚ ਆਪਦੀਆਂ ਹੱਕੀ ਮੰਗਾਂ ਲੋਕਤੰਤਰ ਦੇ ਦਾਇਰੇ ਦੇ ਅੰਦਰ ਰਹਿ ਕੇ ਅਸੀਂ ਆਪਦੀਆਂ ਮੰਗਾਂ ਨੂੰ ਮਨਵਾਉਣ ਚੱਲੇ ਹਾਂ। ਤਾਂ ਭਾਰਤ ਸਰਕਾਰ ਨੇ ਇੱਕ ਅਜਿਹੀ ਉੱਥੇ ਜਿਹੜੀ ਨਾਕਾਬੰਦੀ ਕਰ ਰੱਖੀ ਹੈ ਤੇ ਅਜਿਹਾ ਵਤੀਰਾ ਕੀਤਾ ਸਾਡੇ ਨਾਲ ਜਿਵੇਂ ਕੋਈ ਗੁਆਂਢੀ ਮੁਲਕ ਇੱਕ ਦੂਜੇ ਤੇ ਜੰਗ ਲੱਗੀ ਹੋਵੇ ਤੇ ਉਹ ਅਸਲਾ, ਉਹ ਗੋਲਾ ਬਰੂਦ ਉੱਥੇ ਵਰਤਿਆ ਜਾਂਦਾ ਹੁੰਦਾ। ਉਹ ਗੋਲਾ ਬਰੂਦ ਭਾਰਤ ਸਰਕਾਰ ਨੇ ਸਾਡੇ ਹੱਕ ਦੇਣ ਦੀ ਖਾਤਰ ਦੀ ਬਜਾਏ, ਸਾਡੇ ਨਾਲ ਕੀਤੀ ਹੋਈ ਕਮਿਟਮੈਂਟ ਨੂੰ ਪੂਰਾ ਕਰਨ ਦੀ ਬਜਾਏ, ਸਾਡੀ ਗੱਲ ਸੁਣਨ ਦੀ ਬਜਾਏ ਉਹ ਗੋਲਾ ਬਰੂਦ ਸਾਡੇ ਤੇ ਸਿੱਟਿਆ, ਜਿਹਦੇ 'ਚ ਸੈਂਕੜੇ ਕਿਸਾਨ ਸਾਡੇ ਗੰਭੀਰ ਜ਼ਖਮੀ ਹੋਏ ਔਰ ਸਾਡੇ ਸ਼ੁਭਕਰਨ ਸਿੰਘ ਬੱਲੋ ਵਰਗੇ ਹੋਰ ਸਾਡੇ ਕਿਸਾਨ ਆ ਜਿਹੜੇ ਉਹ ਸ਼ਹੀਦ ਹੋਏ ਆ। ਹੁਣ ਕਿਸਾਨਾਂ ਦੀਆਂ ਮੰਗਾਂ ਉਹ ਆਪਦੇ ਪੀਲ ਪੀਸਫੁਲੀ ਜਿਹੜਾ ਹੈਗਾ ਪ੍ਰੋਟੈਸਟ ਕਰਕੇ ਮਨਾਉਣਾ ਚਾਹੁੰਦੇ ਆ ਤੇ ਭਾਰਤ ਸਰਕਾਰ ਉਹਨਾਂ ਨਾਲ ਆਹ ਵਤੀਰਾ ਕਰਦੀ। ਹੁਣ ਸਾਡੇ ਉੱਥੇ ਮੋਰਚੇ ਜਿਹੜੇ ਲੱਗੇ ਹੋਏ ਆ, ਸਾਡੇ ਕਿਸਾਨ ਮੋਰਚੇ ਦੀ ਕਾਲ ਸੀ ਅੱਜ ਅੱਜ ਦਸ ਮਾਰਚ ਨੂੰ ਅਸੀਂ ਪੂਰੇ ਦੇਸ਼ ਦੇ ਵਿੱਚ ਚਾਰ ਘੰਟੇ ਬਾਰਾਂ ਤੋਂ ਚਾਰ ਵਜੇ ਤੱਕ ਮੁਕੰਮਲ ਜਿਹੜਾ ਰੇਲਾਂ ਦਾ ਚੱਕਾ ਜਾਮ ਕਰਨਾ ਸੀ, ਉਹ ਸਾਡਾ ਇੱਥੇ ਕਰਿਆ ਹੋਇਆ ਫਰੀਦਕੋਟ।
ਸੰਘਰਸ਼ ਤੁਹਾਡਾ ਉੱਥੇ ਚੱਲ ਰਿਹਾ ਬਾਰਡਰਾਂ ਤੇ, ਖਨੌਰੀ ਬਾਰਡਰ, ਸ਼ੰਭੂ ਬਾਰਡਰ, ਪਰ ਇਹ ਜਿਹੜਾ ਐਲਾਨ ਕਰਨਾ ਕਿਉਂ ਪੈ ਗਿਆ ਤੁਹਾਨੂੰ?
ਵੇਖੋ, ਸੰਘਰਸ਼ ਚੱਲ ਰਿਹਾ ਹੈ। ਸੰਘਰਸ਼ ਚੱਲਣ ਦੇ ਬਾਵਜੂਦ ਸਰਕਾਰ ਸੰਘਰਸ਼ੀ ਲੋਕਾਂ ਦੀ ਗੱਲ ਸੁਣਨ ਦੀ ਬਜਾਏ, ਉਹਨਾਂ ਦੀਆਂ ਮੰਗਾਂ ਨੂੰ ਮਨਵਾਉਣ ਦੀ ਬਜਾਏ, ਮੈਂ ਪਹਿਲਾਂ ਦੱਸਿਆ ਨਾ, ਸਲੀਕਾ ਕੀ ਕਰ ਰਹੀ ਹੈ ਸਾਡੇ ਨਾਲ, ਵਤੀਰਾ ਕੀ ਕਰ ਰਹੀ ਹੈ, ਸਾਨੂੰ ਸਿੱਧੀਆਂ ਗੋਲੀਆਂ ਮਾਰ ਕੇ ਜ਼ਖਮੀ ਤੇ ਸ਼ਹੀਦ ਕਰ ਰਹੀ ਹੈ। ਸਾਡੀਆਂ ਮੰਗਾਂ ਨਹੀਂ ਮੰਨ ਰਹੀ, ਉਲਟਾ ਸਾਡੇ ਨਾਲ ਗਲਤ ਸਲੂਕ ਕੀਤਾ ਜਾ ਰਿਹਾ ਹੈ। ਇਸੇ ਕਰਕੇ ਆਪਦੀਆਂ ਮੰਗਾਂ ਨੂੰ ਮਨਾਉਣ ਵਾਸਤੇ ਉੱਥੇ ਸਾਡੇ ਬਾਰਡਰਾਂ ਦੇ ਉੱਤੇ ਚੱਲ ਰਹੇ ਸੰਘਰਸ਼ ਨੂੰ ਤੇਜ਼ ਕਰਨ ਵਾਸਤੇ ਹੀ ਸਾਡਾ ਜਿਹੜਾ ਰੇਲਾਂ ਦੇ ਵਿੱਚ ਦਿੱਤਾ ਹੋਇਆ ਪ੍ਰੋਗਰਾਮ।
ਜਿਹੜਾ ਅੱਜ ਤੁਹਾਡਾ ਚਾਰ ਘੰਟੇ ਦੇ ਕਰੀਬ ਦਾ ਜਿਹੜਾ ਇਹ ਤੁਸੀਂ ਐਲਾਨ ਕੀਤਾ, ਇਹਦੇ ਨਾਲ ਲੋਕਾਂ ਦੀ ਖੱਜਲ ਖੁਆਰੀ ਹੋਊਗੀ ਜਾਂ ਕੇਂਦਰ ਸਰਕਾਰ ਤੇ ਕੋਈ ਨਾ ਕੋਈ ਅਸਰ ਵੀ ਪਊ ਚਾਰ ਘੰਟੇ ਦਾ ਤੁਹਾਡਾ?
ਵੇਖੋ, ਅਸੀਂ ਦੋਹੇ ਗੱਲਾਂ ਹੀ ਹੁੰਦੀਆਂ। ਜਦੋਂ ਸੰਘਰਸ਼ ਚੱਲਦਾ ਸੀ ਤਾਂ ਤੇਰਾਂ ਤਰੀਕ ਦੇ ਤੁਹਾਨੂੰ ਦੱਸਿਆ ਸੀ ਪੀਸਫੁਲੀ ਬੈਠੇ, ਆਪਦੀ ਰਾਜਧਾਨੀ ਨੂੰ ਚੱਲੇ ਅਸੀਂ ਆਪਦੀ ਮੰਗ ਮਨਵਾਉਣ। ਕਿਉਂ ਨਹੀਂ ਸਰਕਾਰ ਸਾਨੂੰ ਜਾਣ ਦਿੰਦੀ? ਕੀ ਸਾਡਾ ਹੱਕ ਨਹੀਂ ਸਾਡੀ ਰਾਜਧਾਨੀ 'ਚ ਜਾਣ ਕੇ ਅਸੀਂ ਆਪਦੀਆਂ ਕੋਈ ਪ੍ਰਦਰਸ਼ਨ ਕਰ ਸਕੀਏ? ਕਿਉਂ ਰੋਕਿਆ ਹੋਇਆ ਸਾਨੂੰ? ਤੇਰਾਂ ਤਰੀਕ ਦੇ ਬੈਠੇ ਮਹੀਨਾ ਹੋ ਗਿਆ ਲਗਭਗ ਸਾਨੂੰ ਬੈਠਿਆਂ ਨੂੰ, ਸਾਡੀ ਕੋਈ ਸੁਣਵਾਈ ਨਹੀਂ। ਅੱਜ ਸਾਨੂੰ ਪਤਾ ਹੈ ਵੀ ਸਾਡੀ ਪਬਲਿਕ ਨੂੰ ਵੀ ਪਰੇਸ਼ਾਨ ਹੋਣਾ ਪੈਣਾ, ਪਰ ਇਸੇ ਕਰਕੇ ਅਸੀਂ ਸੀਮਿਤ ਸਮਾਂ ਅੱਜ ਹੈ ਫਿਲਹਾਲ ਚਾਰ ਘੰਟਿਆਂ ਦਾ ਹੀ ਰੱਖਿਆ ਵੀ ਚਾਰ ਘੰਟੇ ਹਰ ਬੰਦਾ ਕੋਈ ਨਾ ਕੋਈ ਆਪਦਾ ਲੋਕਾਂ ਦੀ ਕਿਰਤੀ ਲੋਕਾਂ ਦੀ ਲੜਾਈ ਉਹਦੀ ਖਾਤਰ ਸਾਡੇ ਨਾਲ ਐਗਰੀ ਹੋ ਜਾਊਗਾ। ਅੱਜ ਅਸੀਂ ਚਾਰ ਘੰਟਿਆਂ ਦਾ ਇਸ ਕਰਕੇ ਰੱਖਿਆ। ਇਹ ਤਾਂ ਹੁਣ ਸਰਕਾਰ ਜ਼ਿੰਮੇਵਾਰ ਹੈ। ਜਿੱਥੋਂ ਤੱਕ ਗੱਲ ਤੁਹਾਡਾ ਸਵਾਲ ਹੈ ਵੀ ਜਦੋਂ ਪਬਲਿਕ ਪਰੇਸ਼ਾਨ ਹੁੰਦੀ ਹੈ, ਸਾਡਾ ਕੋਈ ਸ਼ੌਂਕ ਨਹੀਂ, ਮਜਬੂਰੀ ਵੱਸ ਹੁੰਦਾ, ਤੇ ਫਿਰ ਸਰਕਾਰ ਤੇ ਵੀ ਜਿਹੜਾ ਦਬਾਅ ਹੈ ਉਹ ਸਾਰਾ ਬਣਦਾ।
ਤੁਹਾਡੇ ਨਾਲ ਲਗਾਤਾਰ ਮੀਟਿੰਗ ਵੀ ਹੋਈ ਹੈ, ਕੇਂਦਰ ਸਰਕਾਰ ਦੇ ਮੰਤਰੀਆਂ ਦੀ ਮੀਟਿੰਗ ਹੋਈ ਹੈ, ਉਹਨਾਂ ਵੱਲੋਂ ਤੁਹਾਨੂੰ ਆਫਰ ਵੀ ਦੇ ਦਿੱਤੀ ਗਈ ਹੈ ਕਿ ਤੁਹਾਡੀਆਂ ਜਿਹੜੀਆਂ ਕੁਝ ਦਾਲਾਂ ਤੇ ਕੁਝ ਫਸਲਾਂ ਤੇ ਐਮਐਸਪੀ ਵੀ ਦੇਵਾਂਗੇ, ਹੋਰ ਤੁਹਾਡੀਆਂ ਮੰਗਾਂ ਦੀ ਡਿਮਾਂਡ ਵੀ ਪੂਰੀ ਕਰਾਂਗੇ, ਤੇ ਪੰਜ ਸਾਲ ਦਾ ਜਿਹੜਾ ਕਮਿਟਮੈਂਟ ਵੀ ਉਹਨਾਂ ਨੇ ਵਾਅਦਾ ਵੀ ਕੀਤਾ। ਤੇ ਕੀ ਕਾਰਨ ਫਿਰ ਤੁਹਾਨੂੰ ਮਨਜ਼ੂਰ ਨਹੀਂ ਉਹ? ਉਸ ਤੋਂ ਬਾਅਦ ਗੱਲਬਾਤ ਨਹੀਂ ਹੋਈਗੀ, ਕੀ ਉਹਦੇ ਵਿੱਚ ਕੋਈ ਕਮੀ ਲੱਗੀ ਤੁਹਾਨੂੰ?
ਵੇਖੋ, ਜਿਹੜੀ ਗੱਲ ਤੁਸੀਂ ਮੀਟਿੰਗਾਂ ਦੀ ਕੀਤੀ ਹੈ, ਮੀਟਿੰਗਾਂ ਤੋਂ ਅਸੀਂ ਕਦੇ ਵੀ ਨਹੀਂ ਭੱਜੇ। ਮਸਲੇ ਦਾ ਹੱਲ ਮੀਟਿੰਗਾਂ 'ਚੋਂ, ਗੱਲਬਾਤ 'ਚ ਹੁੰਦਾ ਹੁੰਦਾ। ਪਰ ਜਿਹੜੀ ਫਿਲਹਾਲ ਸਰਕਾਰ ਪ੍ਰਸਤਾਵ ਲੈ ਕੇ ਆ ਰਹੀ ਹੈ ਨਾ, ਉਹ ਸਰਕਾਰ ਗੋਂਗਲੂਆਂ ਨਾਲੋਂ ਮਿੱਟੀ ਝਾੜ ਰਹੀ ਹੈ। ਐਮਐਸਪੀ ਤੇ ਕੱਲੀ ਪ੍ਰਪੋਜ਼ਲ ਆਈ ਹੈ ਸਰਕਾਰ ਵੱਲੋਂ। ਐਮਐਸਪੀ ਤੇਈਆਂ ਫਸਲਾਂ ਦੇ ਉੱਤੇ ਐਮਐਸਪੀ ਸਰਕਾਰ ਦੇ ਰਹੀ ਹੈ। ਸਾਡੀ ਡਿਮਾਂਡ ਕੀ ਹੈ? ਐਮਐਸਪੀ ਕੀ ਹੈ? ਘੱਟੋ ਘੱਟ ਸਮਰਥਨ ਮੁੱਲ, ਘੱਟੋ ਘੱਟ, ਕੋਈ ਮੁਨਾਫੇ ਵਾਲਾ ਨਹੀਂ, ਘੱਟੋ ਘੱਟ ਕਿਸਾਨ ਨੂੰ ਜਿਉਂਦਾ ਰੱਖਣ ਵਾਸਤੇ ਉਹਨੂੰ ਘੱਟੋ ਘੱਟ ਸਮਰਥਨ ਮੁੱਲ ਦਿੱਤਾ ਜਾਵੇ, ਇਹ ਐਮਐਸਪੀ ਹੈ। ਅਸੀਂ ਕੀ ਕਹਿ ਰਹੇ ਵੀ ਉਹ ਜਿਹੜੀਆਂ ਫਸਲਾਂ ਤੇ ਤੁਸੀਂ ਘੱਟੋ ਘੱਟ ਸਮਰਥਨ ਮੁੱਲ ਦਿੰਦੇ, ਕੋਈ ਮੁਨਾਫਾ ਤਾਂ ਨਹੀਂ ਦਿੰਦੇਗੇ, ਘੱਟੋ ਘੱਟ ਹੀ ਦੇ ਰਹੇ ਹੋ। ਉਹ ਘੱਟੋ ਘੱਟ ਸਮਰਥਨ ਮੁੱਲ ਤੈਅ ਕਰਨ ਵਾਸਤੇ ਉਹਦੇ ਤੇ ਗਰੰਟੀ ਕਾਨੂੰਨ ਬਣਾਓ। ਇਹ ਇਹ ਸਰਕਾਰ ਕੀ ਕਰ ਰਹੀ ਹੈ? ਬੇਈਮਾਨੀ ਕਰ ਰਹੀ ਹੈ, ਕਾਰਪੋਰੇਟ ਸੈਕਟਰ ਦੇ ਬਲ ਭੁਗਤ ਰਹੀ ਹੈ। ਸਰਕਾਰ ਕਹਿੰਦੀ ਪੰਜ ਸਾਲ ਲਈ ਅਸੀਂ ਬੌਂਡ ਸਮਾਂ ਕਰਕੇ ਦੇਵਾਂਗੇ, ਪੰਜ ਫਸਲਾਂ ਤੇ ਦੇਵਾਂਗੇ, ਲੇਕਿਨ ਦੇਵਾਂਗੇ ਡਿਵਰਸੀਫਿਕੇਸ਼ਨ ਵਾਲਿਆਂ ਨੂੰ, ਜਿਹੜੇ ਫਸਲਾਂ ਦਾ ਬਦਲਾਵ ਰੱਖੇ। ਅਸੀਂ ਇਹ ਨਹੀਂ ਚਾਹੁੰਦੇ, ਅਸੀਂ ਆਨੇ ਆ ਵੀ ਤੁਸੀਂ ਘੱਟੋ ਘੱਟ ਸਮਰਥਨ ਮੁੱਲ ਹੈ ਜਿਹੜਾ, ਤੇ ਫਸਲਾਂ ਉਦੋਂ ਘੱਟ ਵਿਕ ਰਹੀਆਂ, ਉਹ ਕਿਉਂ ਵਿਕ ਰਹੀਆਂ? ਉਹਦੇ ਤੇ ਗਰੰਟੀ ਕਾਨੂੰਨ ਬਣੇ। ਸਾਰੀਆਂ ਫਸਲਾਂ ਤੁਸੀਂ ਐਮਐਸਪੀ ਦੇ ਰਹੇ ਹੋ, ਉਹਨਾਂ ਤੇ ਗਰੰਟੀ ਕਾਨੂੰਨ ਕਰੋ, ਸਾਡੀ ਸਹਿਮਤੀ ਹੋ ਜੂ ਇਹਦੇ 'ਚ। ਪਰ ਸਰਕਾਰ ਫਿਲਹਾਲ ਕੀ ਹੈ, ਸਾਨੂੰ ਉੱਥੇ ਖਦੇੜਨ ਵਾਲਾ, ਲੋਲੀਪੌਪ ਦੇ ਕੇ ਉਠਾਉਣ ਵਾਲੀ ਨੀਤੀ ਵਰਤ ਰਹੀ ਹੈ। ਇਸ ਕਰਕੇ ਅਸੀਂ ਉਹਨਾਂ ਨਾਲ ਸਹਿਮਤ ਨਹੀਂ ਹਾਂ।
ਤੁਹਾਡੇ ਆਗੂਆਂ ਨੇ ਐਲਾਨ ਕਰਤਾ ਹੈ ਕਿ ਸ਼ੰਭੂ ਤੇ ਖਨੌਰੀ ਬਾਰਡਰ ਨੂੰ ਅਸੀਂ ਸਿੰਘੂ ਤੇ ਟਿਕਰੀ ਬਾਰਡਰ ਦਾ ਰੂਪ ਧਾਰਨ ਦਿੱਤਾ ਹੈ, ਪੱਕੇ ਤਰੀਕੇ ਦੇ ਨਾਲ ਰਵਾਂਗੇ। ਉਸ ਜਿਹੜੇ ਪਹਿਲਾਂ ਤੁਹਾਡਾ ਸੰਘਰਸ਼ ਚੱਲਿਆ ਉੱਥੇ ਸਾਲ ਦੇ ਕਰੀਬ ਉੱਤੋਂ ਸਾਲ ਦੇ ਉੱਤੇ, ਉਹਦਾ ਅਸਰ ਤੇ ਇਸ ਦਾ ਅਸਰ ਕਿੰਨਾ ਕੇਂਦਰ ਸਰਕਾਰ ਤੇ ਪਊਗਾ? ਤੁਸੀਂ ਕਹਿ ਤਾਂ ਦਿੱਤਾ ਕਿ ਉਸੇ ਤਰੀਕੇ ਦੇ ਨਾਲ ਅਸੀਂ ਸੰਘਰਸ਼ ਜਾਰੀ ਰੱਖਾਂਗੇ।
ਨਹੀਂ, ਅਸਰ ਤਾਂ ਪੈ ਰਿਹਾ ਹੈ, ਅਸਰ ਤਾਂ ਪੈ ਰਿਹਾ ਨਾ। ਸਰਕਾਰ ਮੀਟਿੰਗਾਂ ਲਈ ਭੱਜ ਰਹੀ ਹੈ ਤੇ ਉਹੀ ਵਤੀਰਾ ਸਾਡੇ ਨਾਲ ਉਸ ਵਾਲਾ ਉਦੋਂ ਵਾਲਾ। ਅੱਜ ਕੀ ਕਹਿ ਰਿਹਾ, ਕਹਿ ਜਾ ਰਿਹਾ ਸਾਨੂੰ ਇੱਕ ਫਿਰਕੇ ਪ੍ਰਸਤ ਲੋਕ ਕਿਹਾ ਜਾ ਰਿਹਾ, ਕੁਝ ਲੋਕ ਕਿਹਾ ਜਾ ਰਿਹਾ, ਤੇ ਜਿਹੜਾ ਸਰਕਾਰ ਦੇ ਵਿੱਚ ਭੱਜ ਦੌੜ ਹੈ, ਉਹ ਜਿਹੜਾ ਪ੍ਰੋਟੈਸਟ ਦਾ ਸਾਡੇ ਦਾ ਦਬਾਅ ਕਰਕੇ ਹੋ ਰਿਹਾ ਸਾਰਾ ਕੁਝ। ਜੇ ਸਰਕਾਰ ਸਾਨੂੰ ਮੀਟਿੰਗਾਂ ਦੇ ਰਹੀ ਹੈ, ਕੋਈ ਗੱਲ ਡਬਲਯੂ ਟੀ
ਪਰ ਉਹ ਅਸਰ ਤਾਂ ਨਹੀਂ ਨਾ ਬਣਨਾਗਾ। ਉਹ ਤਾਂ ਸਾਰੀਆਂ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਸੀਗੀਆਂ, ਹੁਣ ਤਾਂ ਤੁਸੀਂ ਦੋ ਫੋਰਮ ਹੈ, ਦੂਜੀਆਂ ਸੈਂਤੀ ਜਿਹੜੇ ਐਸਕੇਐਮ ਵਾਲੇ ਉਹ ਵੱਖਰੇ ਚੱਲ ਰਹੇ ਹੈ। ਹਾਲਾਂਕਿ ਤੁਸੀਂ ਇਕੱਠੇ ਹੋਣ ਦੀ ਬਜਾਏ ਇੱਕ ਦੂਜੇ ਤੇ ਜਿਹੜੇ ਸਵਾਲ ਜ਼ਰੂਰ ਖੜੇ ਕਰ ਰਹੇ ਹੈ, ਤਾਂ ਇਹਦਾ ਅਸਰ ਵੀ ਜਿਹੜਾ ਗਲਤੀ ਜਾਊਗਾ ਨਾ ਫਿਰ ਕਿਵੇਂ ਤੁਹਾਡਾ?
ਨਹੀਂ, ਵੇਖੋ, ਗੱਲ ਪਤਾ ਕੀ ਹੈ, ਦਬਾਅ ਦੀ ਕੋਈ ਕਮੀ ਨਹੀਂ। ਜਿਹੜੇ ਮੋਰਚੇ ਆ ਦੋਹੇ, ਜਿੱਡਾ ਟਿੱਕਰੀ ਤੇ ਸਿੰਘੂ ਸੀ, ਓਡਾ ਹੀ ਸ਼ੰਭੂ ਤੇ ਖਨੌਰੀ ਬਣ ਚੁੱਕਿਆ। ਹੁਣ ਜਿਹੜੀ ਗੱਲ ਹੈ ਲੱਤਾਂ ਖਿੱਚਣ ਵਾਲੀ, ਵੇਖੋ ਲੋਕਾਂ ਦੀਆਂ, ਕਿਸਾਨਾਂ ਦੀਆਂ, ਕਿਰਤੀ ਲੋਕਾਂ ਦੀਆਂ ਮੰਗਾਂ। ਇਹ ਜਿਹੜੀ ਲੜਾਈ ਹੈ, ਇਹ ਕਿਸੇ ਇੱਕ ਸੰਗਠਨ ਦੀ ਨਹੀਂ, ਇਹ ਕਿਸੇ ਇੱਕ ਫਿਰਕੇ ਦੀ ਨਹੀਂ, ਇਹ ਨਾ ਹੀ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ। ਇਹ ਕਿਰਤੀ ਲੋਕ ਜਿੰਨੇ ਭਾਰਤ ਦੇਸ਼ ਦੇ ਲੱਖਾਂ ਲੋਕ ਉਹਨਾਂ ਦੇ ਕਿਰਤ ਤੇ ਵੱਜ ਰਹੇ ਡਾਕੇ ਦੀ ਲੜਾਈ ਹੈ ਔਰ ਇਹਦੇ ਤੇ ਲੜਨਾ ਪੈਣਾ ਸਭ ਨੂੰ। ਜਿਹੜੇ ਕੋਈ ਪੈਰ ਖਿੱਚਣ ਦੀ ਗੱਲ ਕਰਦੇ ਆ, ਉਹਨਾਂ ਨੂੰ ਲੋਕ ਤੋਰ ਲੈਣਗੇ।
ਸੰਘਰਸ਼ ਨਹੀਂ ਛੋਟਾ ਰਹਿਣਾ, ਤੁਸੀਂ ਦੇਖੋਗੇ ਸੰਘਰਸ਼ ਤਾਂ ਦਿਨੋਂ ਦਿਨ ਵੱਧ ਰਿਹਾ ਹੈ। ਤੁਸੀਂ ਉੱਥੇ ਕਵਰ ਕਰ ਹੀ ਰਹੇ ਹੋ ਸਾਰਾ। ਅੱਠ ਤਰੀਕ ਨੂੰ ਮਹਿਲਾ ਦਿਵਸ ਮਨਾਇਆ ਗਿਆ, ਪੂਰੇ ਪੰਜਾਬ ਤੋਂ, ਹਰਿਆਣੇ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੀਆਂ ਮਾਤਾ ਭੈਣਾਂ ਉੱਥੇ ਪਹੁੰਚੀਆਂ। ਤੇ ਉਸ ਤੋਂ ਬਾਅਦ ਦੁਬਾਰਾ ਫਿਰ ਸਰਕਾਰ ਨੇ ਐਮਐਸਪੀ ਦੀ ਉਸ ਸੰਘਰਸ਼ ਤੋਂ ਤੇ ਅੱਜ ਵਾਲੇ ਤੋਂ ਡਰਦਿਆਂ ਨੇ ਫਿਰ ਗੱਲ ਚਲਾਉਣੀ ਸ਼ੁਰੂ ਕੀਤੀ ਹੈ। ਸੋ ਸੰਘਰਸ਼ ਨੇ ਵਧਣਾ ਹੈ, ਸੰਘਰਸ਼ ਨਹੀਂ ਘਟਣਾ। ਜਿਹੜੇ ਪਿੱਛੇ ਬੈਠੇ ਪੈਰ ਖਿੱਚਣ ਦੀ ਕੋਸ਼ਿਸ਼ ਕਰ ਰਹੇ ਹੈ, ਸੰਘਰਸ਼ ਦੇ ਉੱਤੇ ਤੋਹਮਤਾਂ ਲਾ ਰਹੇ ਹੈ,
ਹੁਣ ਤਾਂ ਚੋਣ ਜਾਬਤਾ ਲੱਗ ਜਾਣਾ, ਉਹਦਾ ਵੀ ਬਹਾਨਾ ਬਣ ਜਾਣਾ।
ਦੇਖੋ ਸੰਘਰਸ਼ ਦਾ ਚੋਣ ਜਾਬਤੇ ਨਾਲ ਨਹੀਂ ਕੋਈ ਸੰਬੰਧ ਹੁੰਦਾ। ਚੋਣ ਜਾਬਤਾ ਕਿੰਨਾ ਕੁ ਚਿਰ ਲੱਗ ਜੂ? ਚੋਣ ਜਾਬਤਾ ਸਦਾ ਲਈ ਤਾਂ ਨਹੀਂ ਲੱਗਦਾ ਹੁੰਦਾ, ਕੋਈ ਦੋ ਮਹੀਨੇ ਲੱਗ ਜੂ, ਢਾਈ ਮਹੀਨੇ ਲੱਗ ਜੂ। ਇੱਥੇ ਲੋਕ ਤੇਰਾਂ ਤੇਰਾਂ ਮਹੀਨੇ ਲੜੇ ਵੇ ਆ, ਲੜਾਂਗੇ, ਡਟ ਕੇ ਲੜਾਂਗੇ। ਸਰਕਾਰ ਦੋ ਮਹੀਨੇ ਬਾਅਦ ਫਿਰ ਬਣ ਜਾਣੀ ਕੋਈ।
ਨਹੀਂ, ਹੁਣ ਤੁਸੀਂ ਇਕੱਠੇ ਹੋਵੋਗੇ ਜਾਂ ਇਸੇ ਤਰੀਕੇ ਨਾਲ ਅਲੱਗ-ਅਲੱਗ ਤਰੀਕੇ ਦੇ ਨਾਲ? ਕਿਉਂਕਿ ਕਾਮਯਾਬੀ ਤਾਂ ਤਾਂ ਹੀ ਮਿਲਣੀ ਹੈ ਜੇ ਸਾਰੇ ਇਕੱਠੇ ਹੋਵੋਗੇ ਤਾਂ।
ਅਸੀਂ ਅਸੀਂ ਇਕੱਠੇ ਹੋਣ ਲਈ ਕਿਤੇ ਕੰਧ ਨਹੀਂ ਕੱਢੀ। ਲੋਕਾਂ ਦੀ ਲੜਾਈ ਹੈ, ਲੜ ਰਹੇ ਹੈ। ਆਓ ਜਿਹੜਾ ਲੋਕਾਂ ਦੀ ਲੜਾਈ ਨਾਲ ਸਹਿਮਤ ਹੈ, ਜਿਹੜਾ ਲੜਨਾ ਨਹੀਂ ਚਾਹੁੰਦਾ ਉਹਦਾ ਤਾਂ ਕੁਝ ਨਹੀਂ ਨਾ ਕਰ ਸਕਦੇ। ਇਹਦੇ 'ਚ ਦੱਸੋ ਕਿਸੇ ਇੱਕ ਦੀ ਲੜਾਈ ਹੈ ਕੋਈ? ਇੱਕ ਕਿਸਾਨ ਆਗੂ ਦੀ ਹੈ ਕਿ ਇੱਕ ਜਥੇਬੰਦੀ ਦੀ ਲੜਾਈ ਹੈ? ਸਾਂਝੇ ਲੋਕਾਂ ਦੇ, ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਹੈ, ਉਹਨਾਂ ਦੀ ਲੜਾਈ ਹੈ, ਉਹਨੂੰ ਲੜਿਆ ਜਾ ਰਿਹਾ ਹੈ। ਤੇ ਜੇ ਕੋਈ ਪਿੱਛੇ ਬੈਠਾ ਲੜਨ ਵਾਲਿਆਂ ਤੇ ਚਿੱਕੜ ਉਛਾਲ ਰਿਹਾ, ਉਹ ਫਿਰ ਤੁਸੀਂ ਵੀ ਜਾਣਦੇ ਹੋ।
ਨਹੀਂ, ਉਹ ਤਾਂ ਕਹਿੰਦੇ ਆ ਵੀ ਸਾਨੂੰ ਇਹ ਆ ਕੇ ਦੱਸ ਤਾਂ ਦੇਣ ਕਿੱਥੇ ਸਾਨੂੰ ਬੁਲਾਵਾ ਦਿੱਤਾ ਇਹਨਾਂ ਨੇ।
ਕਦੇ ਕੋਈ ਕਿਸੇ ਨੂੰ ਸੰਘਰਸ਼ਾਂ 'ਚ ਬਦਲਾਅ ਬੁਲਾਵੇ ਨਹੀਂ ਦਿੱਤੇ ਜਾਂਦੇ ਹੁੰਦੇ। ਜਿਹੜੇ ਗਏ ਐ ਉਹਨਾਂ ਨੂੰ ਕਿਹੜਾ ਬੁਲਾਵੇ ਦਿੱਤੇ ਗਏ ਐ? ਹਲੇ ਵੀ ਜਾਈ ਜਾਂਦੇ ਐ, ਅੱਜ ਵੀ ਆ ਗਏ ਕੁਛ, ਉਹਨਾਂ ਨੂੰ ਕਿਹੜਾ ਬੁਲਾਵੇ ਦਿੱਤੇ ਐ? ਬੁਲਾਵੇ ਨਹੀਂ ਦਿੱਤੇ ਜਾਂਦੇ ਉਹਨਾਂ ਦੀ। ਸਾਡੇ ਬੁਲਾਵੇ ਨਾਲ ਲੋਕਾਂ ਦੀ ਲੜਾਈ ਪਹਿਲਾਂ ਹੋਣੀ ਚਾਹੀਦੀ ਹੈ, ਲੜਨ ਵਾਲੇ ਲੋਕਾਂ ਦੀ ਲੜਾਈ ਲੋਕਾਂ ਦੀ ਹੈ, ਇਕੱਠੇ ਹੋ ਕੇ ਲੜਨਾ ਪਊ, ਨਹੀਂ ਲੋਕ ਲੜਾ ਲੈਣਗੇ।
ਸਾਡਾ ਪਿੰਡ ਮਚਾਕੀ ਕਲਾਂ ਜੀ। ਅਸੀਂ ਸਾਰੇ ਬੰਦੇ, ਅਸੀਂ ਚਾਲੀ ਪੰਜਾਹ ਬੰਦੇ ਇਕੱਠੇ ਹੋ ਕੇ ਪਿੰਡ ਵੱਲੋਂ ਆਏ ਆ। ਸਾਨੂੰ ਯੂਨੀਅਨ ਦੀ ਕਾਲ ਆਈ ਸੀ ਵੀ ਆਪਾਂ ਰੇਲ ਰੋਕੋ ਅੰਦੋਲਨ ਦੇ ਵਿੱਚ ਹਿੱਸਾ ਪਾਉਣਾ। ਅਸੀਂ ਦਿੱਤੇ ਟਾਈਮ ਦੇ ਮੁਤਾਬਕ ਅਸੀਂ ਇੱਥੇ ਆ ਕੇ ਆਪਦੀ ਇਹ ਸਾਰੇ ਇਹਦੇ ਵਿੱਚ ਸ਼ਮੂਲੀਅਤ ਪਾ ਰਹੇ ਹਾਂ ਜੀ। ਸਾਰੇ ਸ਼ਹਿਰਾਂ ਦਾ ਹੱਕ ਬਣਦਾ, ਅਖਲਾਕੀ ਹੱਕ ਬਣਦਾ ਵੀ ਆਪਾਂ ਆਪਦੀ ਕਿਸਾਨੀ ਦੇ ਅੰਦੋਲਨ ਵਾਸਤੇ ਲੜ ਰਹੇ ਹਾਂ। ਆਪਦੇ ਫਸਲਾਂ ਦੇ ਨਸਲਾਂ ਦੇ ਪਿੱਛੇ, ਇਹਦੇ ਆਉਣ ਵਾਲੇ ਬੱਚਿਆਂ ਦੇ ਪਿੱਛੇ ਆਪਾਂ ਇਹ ਅੰਦੋਲਨ ਦੇ ਵਿੱਚ ਖੜੇ ਹਾਂ। ਜੇ ਅੱਜ ਆਪਾਂ ਇਸ ਅੰਦੋਲਨ ਤੋਂ ਪਿੱਛੇ ਹਟਾਂਗੇ ਤਾਂ ਆਪਣੇ ਆਉਣ ਵਾਲੇ ਨਸਲਾਂ ਨੂੰ ਇਸ ਗੱਲ ਦੀ ਖਮਿਆਜਾ ਭੁਗਤਣਾ ਪੈਣਾ। ਇਸ ਕਰਕੇ ਅਸੀਂ ਸਾਰੇ ਬੰਦੇ ਜਾਗਦੀਆਂ ਜ਼ਮੀਰਾਂ ਵਾਲੇ ਇੱਥੇ ਦਿੱਤੇ ਹੋਏ ਸੱਦੇ ਦੇ ਉੱਤੇ ਤੇ ਆ ਕੇ ਅਸੀਂ ਟਾਈਮ ਦੇ ਉੱਤੇ ਅਸੀਂ ਅੰਦੋਲਨ 'ਚ ਹਿੱਸਾ ਪਾ ਰਹੇ ਹਾਂ। ਹੌਲੀ ਹੌਲੀ ਜਿਵੇਂ ਆਪਾਂ ਕਹਿੰਦੇ ਹਾਂ ਇੱਕ ਤਿਣਕਾ ਅੱਡ ਹੁੰਦਾ, ਜੇ ਡੱਬੀ ਕਰ ਲਈਏ ਸਿੱਖਾਂ ਵਾਲੀ ਉਹ ਇਕੱਠੀ ਹੋ ਜਾਂਦੀ ਹੈ। ਇਹ ਸਾਰੇ ਬੰਦੇ ਇਕੱਠੇ ਹੋ ਕੇ ਅੱਜ ਸਬੂਤ ਦੇ ਰਹੇ ਆ। ਕੇਂਦਰ ਦੇ ਇਸ ਗੱਲ ਦਾ ਬਿਲਕੁਲ ਅਸਰ ਪਊਗਾ ਤੇ ਮੇਰੇ ਹਿਸਾਬ ਨਾਲ ਚੰਗੇ ਸਿੱਟੇ ਸਿੱਟੇ ਨਿਕਲਣਗੇ ਜੀ।
ਅੱਜ ਪੂਰੇ ਭਾਰਤ ਦੇ ਵਿੱਚ ਆ ਜਾਂ ਇਕੱਲੇ ਪੰਜਾਬ 'ਚ?
ਬਿਲਕੁਲ ਪੂਰੇ ਭਾਰਤ ਦੇ ਵਿੱਚ ਹੈ, ਹਰ ਸਟੇਟ ਦੇ ਵਿੱਚ ਹੈ ਚੱਕਾ ਜਾਮ ਹੈ।
ਜਿਵੇਂ ਹੁਣ ਤੁਹਾਡਾ ਸੰਘਰਸ਼ ਚੱਲੀ ਜਾਂਦਾ, ਅੱਜ ਤੁਸੀਂ ਇਹ ਐਲਾਨ ਕਰਤਾ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਸਮੇਂ-ਸਮੇਂ ਤੇ ਤੁਹਾਨੂੰ ਅਜਿਹੇ ਐਲਾਨ ਕਰਨੇ ਪੈਣਗੇ।
ਹੋਣਗੇ ਹੋਣਗੇ ਜੇਕਰ ਸਰਕਾਰ ਸਾਡੀਆਂ ਪੂਰੀਆਂ ਦੀਆਂ ਪੂਰੀਆਂ ਕਮਿਟਮੈਂਟ ਕੀਤੀਆਂ ਹੋਈਆਂ ਮੰਗਾਂ ਸਾਡੀਆਂ ਮੰਨੂ ਨਾ ਨਾ ਤਾਂ ਇਹ ਪ੍ਰੋਗਰਾਮ ਵਧਣਗੇ। ਹੋ ਸਕਦਾ ਰੇਲਵੇ ਟਰੈਕ ਚਾਰ ਘੰਟਿਆਂ ਤੋਂ ਵੱਧ ਕੇ ਆਉਣ ਵਾਲੇ ਦਿਨਾਂ ਦੇ ਵਿੱਚ, ਇਹ ਅਣਮਿੱਥੇ ਸਮੇਂ ਦਾ ਵੀ ਹੋ ਸਕਦਾ, ਇਹ ਲੜਾਈ ਵੱਡੀ ਹੋਊ।
ਤਾਂ ਸੁਣਿਆ ਤੁਸੀਂ, ਇਹ ਜਿਹੜਾ ਸੰਘਰਸ਼ ਤਾਂ ਜਿਹੜਾ ਹਰਿਆਣਾ ਦੇ ਬਾਰਡਰਾਂ ਤੇ ਤਾਂ ਇਹਨਾਂ ਦਾ ਲਗਾਤਾਰ ਚੱਲੂਗਾ ਜਿੰਨਾ ਟਾਈਮ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਤਾਂ ਸਿੱਧੇ ਤੌਰ ਤੇ ਇਹਨਾਂ ਨੇ ਕਹਿ ਹੈ ਕਿ ਅੱਜ ਸਿਰਫ ਤੇ ਸਿਰਫ ਅਸੀਂ ਚਾਰ ਘੰਟੇ ਲਈ ਜਿਹੜਾ ਐਲਾਨ ਕੀਤਾ ਸੀਗਾ ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਅਣਮਿੱਥੇ ਸਮੇਂ ਲਈ ਅਜਿਹੇ ਜਿਹੜੇ ਐਲਾਨ ਕਰਨੇ ਪੈ ਜਾਣ, ਰੇਲਾਂ ਦੇ ਟਰੈਕ ਰੋਕਣੇ ਪੈ ਜਾਣ। ਤਾਂ ਦੇਖਦੇ ਹਾਂ ਅੱਜ ਦਾ ਜਿਹੜਾ ਚਾਰ ਘੰਟੇ ਦਾ ਇਹਨਾਂ ਦਾ ਐਲਾਨ ਕੀਤਾ, ਜਿਹੜੇ ਟ੍ਰੇਨਾਂ ਦੇ ਟਰੈਕ ਹੈ ਜਿਹੜੇ ਉਹ ਜਾਮ ਕੀਤੇ ਗਏ ਨੇ, ਉਹਨਾਂ ਦਾ ਅਸਰ ਕੇਂਦਰ ਸਰਕਾਰ ਤੇ ਕਿੰਨਾ ਕੁ ਪਵੇਗਾ ਜਾਂ ਲੋਕਾਂ ਦੀ ਖੱਜਲ ਖੁਆਰੀ ਜਿਹੜੀ ਦੇਖਣ ਨੂੰ ਮਿਲੇਗੀ ਜਾਂ ਕੇਂਦਰ ਸਰਕਾਰ ਤੇ ਅਸਰ ਪਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕੋਈ ਉਪਲਬਧੀ ਹਾਸਲ ਹੁੰਦੀ ਹੈ, ਇਹਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਹੋਵੇਗੀ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।